ਇਹ ਕੋਲ ਅੱਜ ਇਹ ਇਸ ਵਾਰ ਤੋਂ ਪਾਸੇ ਪੱਜੇ ਲਿਖਿਆ ਤੇ ਟੈਕਨੀਕੀ ਦੇ ਕਿਤੇ ਵੀ ਦੇਖੋ ਜੀ ਮਾਨ ਜੋ ਬੀ ਜੀ ਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ ਪੈਡਲਰ ਨੇ ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਕਤ ਹਵਾ ਚ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ ਚ ਕਾਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ ਦੇ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਵੱਲ ਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੂਗਾ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਉੱਥੇ ਵੀ ਚੈਕਿੰਗ ਵਗੈਰਾ ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਰੇਸ਼ਾਨ ਗੁਪਤ ਰੱਖ ਕੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ ਦੇਖੋ ਜੀ ਮਾਨ ਜੋ ਭੀਜਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ, ਪੈਡਲਰ ਨੇ, ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਕਤ ਹਰ ਜੀ ਸ਼ਾਮਿਲ ਹੋ ਸਕਣ। ਅੱਜ ਸਾਰੇ ਪੰਜਾਬ 'ਚ ਕੱਸੋ ਆਪਰੇਸ਼ਨ ਨੇ ਜੀ। ਅਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕੱਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਵੱਲੋਂ ਦੀ ਟੀਮ ਨੇ ਖੁਦ ਕੱਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਜੰਗੀ ਪੱਦਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉੱਥੇ ਵੀ ਚੈਕਿੰਗ ਵਗੈਰਾ ਉਹ ਵੀ ਸਾਡਾ ਰੂਟੀਨ ਫੀਚਰ ਆ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਕੋਈ ਵੀ ਸੂਚਨਾ ਹੁਣ ਦਿਓ ਦਿੱਤੀ ਜਾਵੇ ਤੇ ਨਾਮ ਤੇ ਪਰਛਾਨ ਗੁਪਤ ਰੱਖ ਕੇ ਨਸ਼ਾ ਵੇਚਣ ਵਾਲੇ ਦਾ ਕਲਪ ਸਖਤ ਕਾਰਵਾਈ ਹੋਵੇ ਦੇਖੋ ਜੀ ਮਾਨ ਜੋ ਭੀਜਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ ਪੈਡਲਰ ਨੇ ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਕਿ ਉਹਨਾਂ ਨੂੰ ਡੀ ਐਡਿਕਸ਼ਨ ਦੇ ਓਟ ਸੈਂਟਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਖਤਾਰਾ ਚ ਸ਼ਾਮਲ ਹੋ ਸਕਣ ਅੱਜ ਸਾਰੇ ਪੰਜਾਬ ਚ ਕਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ ਦੇ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸੱਗੀਆਂ ਟੀਮਾਂ ਕਸੋ ਆਪਰੇਸ਼ਨ ਕਰ ਰਹੀਆਂ ਨੇ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਵੱਲੋਂ ਦੀ ਟੀਮ ਨੇ ਖੁਦ ਕਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਜੰਗੀ ਪੱਦਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਉੱਥੇ ਵੀ ਚੈਕਿੰਗ ਵਗੈਰਾ ਕੋ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਰਛਾਨ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ ਅੱਜ ਇਹ ਇੱਕ ਵਾਰ ਤੋਂ ਪਾਸੇ ਪਾਜੀ ਜੀ ਤੇ ਚੈਕਿੰਗ ਕੀਤੀ ਗਈ ਜੀ ਮਨਜੋ ਬੀਜਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ ਪੈਡਲਰ ਨੇ ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਦੇ ਓਟ ਸੈਂਟਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਫਤ ਹਾਰਾ ਵਿੱਚ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਮੰਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਚੰਗੀ ਪੱਧਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉੱਥੇ ਵੀ ਚੈਕਿੰਗ ਵਗੈਰਾ ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਰਛਾਨ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਦੇਚ ਇਹ ਜਿਹੜੇ ਨਸ਼ਾ ਸਪਲਾਈਅਰ ਨੇ ਪੈਡਲਰ ਨੇ ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਦੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਕਤ ਹਰ ਜੀ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ 'ਚ ਕਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸੱਗੀਆਂ ਟੀਮਾਂ ਕਸੋ ਆਪਰੇਸ਼ਨ ਕਰ ਰਹੀਆਂ ਨੇ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਵੰਦੀ ਟੀਮ ਨੇ ਖੁਦ ਕਾਸੂ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉੱਥੇ ਵੀ ਚੈਕਿੰਗ ਵਗੈਰਾ ਕੋ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪ ਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਹੋ ਉਹ ਦਿੱਤੀ ਜਾਵੇ ਤੇ ਨਾਮ ਤੇ ਪਰੇਸ਼ਾਨ ਗੁਪਤਰਾਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਕੋਜੀ ਮਾਨ ਜੋ FGP ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ, ਪੈਡਲਰ ਨੇ, ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ। ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਫਤਰਾਜੇ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ ਚ ਕਾਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ ਜਿਵੇਂ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਮੰਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਚੰਗੀ ਪੱਧਰ ਤੇ ਜਾਰੀ ਰਹੂ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉਸੇ ਵੀ ਚੈਕਿੰਗ ਵਗੈਰਾ ਕੋ ਵੀ ਸਾਡਾ ਰੂਟੀਨ ਫੀਚਰ ਆ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਨਾਮ ਤੇ ਪਰੇਸ਼ਾਨ ਗੁਪਤਰਾਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਅੱਜ ਫਿਰ ਇਸ ਵਾਰ ਤੋਂ ਪਾਸੇ ਪਹੁੰਚ ਕੇ ਚੈੱਕ ਕੀਤੀ ਗਈ। ਕਿਤੇ ਵੀ ਦੇਖੋ ਜੀ ਮਾਨ ਜੋ ਬੀਜਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ, ਪੈਡਲਰ ਨੇ, ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਕਤ ਹਵਾ 'ਚ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ 'ਚ ਕਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਸੋ ਆਪਰੇਸ਼ਨ ਕਰ ਰਹੀਆਂ ਨੇ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਵੱਲੋਂ ਦੀ ਟੀਮ ਨੇ ਖੁਦ ਕਸੋ ਕੀਤਾ ਹੈ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉੱਥੇ ਵੀ ਚੈਕਿੰਗ ਵਗੈਰਾ ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ